ਦੇਖੋ, ਇਹਦੇ ਬਾਰੇ ਤਾਂ ਇਹ ਤਾਂ ਮਹਾਰਾਜ ਦੀ ਆਪਣੀ ਖੇਡ ਹੈ ਔਰ ਪਰਮਾਤਮਾ ਜੋ ਕਰਾਉਂਦਾ ਉਹ ਅਸੀਂ ਕਰ ਰਹੇ ਹੈਗੇ ਆ। ਪਰ ਮੈਂ ਇਹ ਸਮਝਦਾ ਹੈਗਾ ਕਿ ਇਹਨਾਂ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦਾ Social Media ਤੇ, ਮੀਡੀਆ ਤੇ ਜਿਸ ਤਰ੍ਹਾਂ ਦਾ ਪ੍ਰਚਾਰ ਸਾਹਿਬਜ਼ਾਦਿਆਂ ਬਾਰੇ ਜਾਂ ਸਿੱਖੀ ਬਾਰੇ ਹੋ ਰਿਹਾ, ਇਹ ਮੈਨੂੰ ਲੱਗਦਾ ਹੈ ਕਿ ਇਹ ਕੁਝ ਦਿਨ ਹੋ ਕੇ ਮੁੜ ਕੇ ਸ਼ਾਂਤ ਹੋ ਜਾਂਦਾ ਹੈ। ਮੈਨੂੰ ਲੱਗਦਾ ਹੈ ਕਿ ਇਸ ਕੁਰਬਾਨੀ ਨੂੰ ਤਾਂ ਸਾਰਾ ਸਾਲ, ਸਾਰੀ ਜ਼ਿੰਦਗੀ ਭੁੱਲਣਾ ਨਹੀਂ ਚਾਹੀਦਾ, ਕਿਉਂਕਿ ਇਹ ਇੱਕ ਐਸਾ ਵਰਤਾਰਾ ਹੋਇਆ ਔਰ ਅਸੀਂ ਤਾਂ ਬਹੁਤ ਹੀ, ਮੈਂ ਸਮਝਦਾ, ਮੈਂ ਹੁਣ ਇਹਨਾਂ ਨੂੰ ਸ਼ਬਦਾਂ ਨੂੰ ਕੀ ਕਹਾਂ ਕਿ ਖੁਸ਼ਕਿਸਮਤ ਕਹਾਂ ਜਾਂ ਕੀ ਕਹਾਂ ਕਿ ਅਸੀਂ ਇਸ ਧਰਤੀ ਦੇ ਉੱਤੇ ਰਹਿੰਦੇ ਹਾਂ ਔਰ ਅਸੀਂ ਹਮੇਸ਼ਾ ਉਸ ਨੀਹਾਂ ਨੂੰ, ਉਹਨਾਂ ਕੰਧਾਂ ਨੂੰ ਅਸੀਂ ਯਾਦ ਕਰਦੇ ਹਾਂ, ਉੱਤੇ ਨਤਮਸਤਕ ਹੁੰਦੇ ਹਾਂ। ਮੈਂ ਤਾਂ ਖਾਸ ਤੌਰ ਤੇ ਹਰ ਰੋਜ਼ ਹੀ ਉੱਤੇ ਹੋ ਕੇ ਜਾਂਦਾ। ਪਰ ਇਹਨਾਂ ਦਿਨਾਂ ਦੇ ਵਿੱਚ ਜਦੋਂ ਅਸੀਂ ਮਹਿਸੂਸ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਉਸ ਟਾਈਮ ਤੇ ਵਰਤਾਰਾ ਹੋਊਗਾ, ਕਿਸ ਤਰ੍ਹਾਂ ਦੀ ਠੰਡ ਹੋਊਗੀ, ਕਿਸ ਤਰ੍ਹਾਂ ਦਾ ਲੋਕਾਂ ਦਾ ਇੱਕ ਡਰ ਦਾ ਮਾਹੌਲ ਬਣਾਇਆ ਵਾ ਸੀ ਉਸ ਟਾਈਮਾਂ ਦੇ ਉੱਤੇ, ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਇੱਕ ਪਾਸੇ 10 ਲੱਖ ਫੌਜ, ਇੱਕ ਇੱਕ ਸਿਰੜ ਕਿ 40 ਸਿੱਖ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਲੜ ਰਹੇ ਹੈਗੇ ਆ ਔਰ ਗੁਰੂ ਸਾਹਿਬ ਆਪਣੇ ਦੋ ਸਾਹਿਬਜ਼ਾਦੇ ਉੱਥੇ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋ ਜਾਂਦੇ ਆ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਇਸ ਥਾਂ ਦੇ ਉੱਤੇ ਮਾਤਾ ਗੁਜਰੀ ਜੀ ਔਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਦੇ ਨਾਲ ਜਿਸ ਤਰ੍ਹਾਂ ਦਾ ਜ਼ੁਲਮ ਇੱਥੇ ਹੁੰਦਾ ਹੈਗਾ, ਮੈਨੂੰ ਲੱਗਦਾ ਕਿ ਇਹ ਸਾਨੂੰ ਇਹ ਸੋਚਣਾ ਚਾਹੀਦਾ ਕਿ ਜ਼ਿੰਦਗੀ ਦੇ ਵਿੱਚ ਇਨਸਾਨ ਜਿਹੜਾ ਆਉਂਦਾ ਉਹ ਇੱਕ ਸਦੀ ਗੁਜ਼ਾਰ ਕੇ ਚਲੇ ਜਾਂਦਾ, ਪਰ ਕੋਈ ਲਾਹਾ ਨਹੀਂ ਖੱਟ ਕੇ ਚਲੇ ਜਾਂਦਾ। ਔਰ ਇੱਕ ਪਲ, ਇੱਕ ਛੋਟੀਆਂ ਜਿਹੜੀਆਂ ਜਿੰਦਾਂ ਹੈਗੀਆਂ, ਐਡੇ ਵੱਡੇ ਕਾਰਨਾਮੇ ਕਰਕੇ ਚਲੇ ਜਾਂਦੀਆਂ ਜਿਹੜੀਆਂ ਸਾਰੀ ਜ਼ਿੰਦਗੀ ਕਦੇ ਭੁੱਲੇ ਨਹੀਂ ਜਾ ਸਕਦੇ ਔਰ ਆਉਣ ਵਾਲੀ ਦੁਨੀਆ ਤੱਕ ਇਹ ਕਦੇ ਭੁੱਲੇ ਨਹੀਂ ਜਾਣੇ ਚਾਹੀਦੇ, ਭੁੱਲਣਗੇ ਨਹੀਂ। ਪਰ ਨਾਲ ਦੀ ਨਾਲ ਮੈਂ ਇਹ ਵੀ ਸਮਝਦਾ ਹੈਗਾ ਕਿ ਇਹਨਾਂ ਚੀਜ਼ਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ, ਨਾ ਕਿ ਆ ਜਿਹੜਾ 3 ਦਿਨ ਆਪਣੀਆਂ ਟਰਾਲੀਆਂ ਜੋੜ ਕੇ ਇੱਥੇ ਨੂੰ ਆ ਜਾਂਦੇ ਆ। ਠੀਕ ਹੈ, ਇਹ ਦਿਨ ਤਾਂ ਬਹੁਤ ਜ਼ਰੂਰੀ ਹੈਗੇ ਆ, ਪਰ ਸਾਰਾ ਸਾਲ ਹੀ ਆਪਣਾ ਇਹਨਾਂ ਸਾਹਿਬਜ਼ਾਦਿਆਂ ਨੂੰ ਆਪਣੇ ਮਨਾਂ ਦੇ ਵਿੱਚ, ਆਪਣੇ ਦਿਲਾਂ ਦੇ ਵਿੱਚ ਰੱਖ ਕੇ ਇਹ ਜਿਹੜੀ ਹੈਗੀ ਆ ਜ਼ਿੰਦਗੀ ਜੀਵਨ ਬਤੀਤ ਕਰਨਾ ਚਾਹੀਦਾ।